ਵਿਧਾਇਕ ਜਗਦੀਪ ਕੰਬੋਜ ਗੋਲਡੀ ਪਹੁੰਚੇ ਨੇ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਭਾਈ, ਗਾਂਹ ਨਾ ਦੇ ਜਾਓ, ਗਾਂਹ ਨਾ ਦੇ ਜਾਓ।
ਲਾਈਵ ਤਸਵੀਰਾਂ ਜਲਾਲਾਬਾਦ ਦੇ ਤੋਂ ਦੇਖ ਰਹੇ ਤੁਸੀਂ, ਜਿੱਥੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਪਹੁੰਚਣ ਤੇ ਜੋ ਸਵਾਗਤ ਕੀਤਾ ਜਾ ਰਿਹਾ ਹੈ ਹਾਰ ਪਾ ਕੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਉਹ ਚੱਲ ਰਹੇ ਨੇ ਤਾਂ ਲਾਈਵ ਤਸਵੀਰਾਂ।
ਗੋਲਡੀ ਕੰਬੋਜ!
ਜੀ ਜੀ, ਐਮਐਲਏ ਸਾਹਿਬ, ਐਮਐਲਏ ਸਾਹਿਬ, ਐਮਐਲਏ ਸਾਹਿਬ, 5-6 ਦਿਨ ਵਿਧਾਨ ਸਭਾ ਸੈਸ਼ਨ ਚੱਲਿਆ ਹੈ। ਵਿਧਾਨ ਸਭਾ ਸੈਸ਼ਨ ਤੋਂ ਬਾਅਦ ਅੱਜ ਜਲਾਲਾਬਾਦ ਪਹੁੰਚੇ ਹੋ, ਕੀ ਕਹਿਣਾ ਹੈ?
ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕ ਹੈ। ਮੇਰਾ ਫਰਜ਼ ਬਣਦਾ ਹੈ ਵੀ ਜਿਹੜੀ ਜ਼ਿੰਮੇਵਾਰੀ ਮੈਨੂੰ ਦੇ ਕੇ ਇਹਨਾਂ ਨੇ ਭੇਜਿਆ ਸੀ, ਅਸੀਂ ਉਹਦੇ ਤੇ ਖਰੇ ਉਤਰ ਸਕਦੇ। ਔਰ ਸਭ ਤੋਂ ਵੱਡੀ ਮੰਗ ਸੀ ਜਲਾਲਾਬਾਦ ਦੀ ਵੀ ਟ੍ਰੈਫਿਕ ਕਰਕੇ ਬਹੁਤ ਵੱਡਾ ਇਸ਼ੂ ਸੀ। ਸੋ ਉਹਦੀ ਮੰਗ ਪੂਰੀ ਕਰਦੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਔਰ ਸਾਡੇ ਮਾਨਯੋਗ ਮੰਤਰੀ ਈਟੀਓ ਸਾਹਿਬ ਨੇ ਉਹ ਮੰਗ ਪੂਰੀ ਕਰਤੀ। ਹੁਣ ਜਲਾਲਾਬਾਦ ਨੂੰ ਜਿਹੜਾ ਕਿਸੇ ਤੋਂ ਕਮ ਨਹੀਂ ਹੋਇਆ, ਉਹ ਆਮ ਆਦਮੀ ਪਾਰਟੀ ਨੇ ਕਰ ਵਿਖਾਇਆ। ਔਰ ਜਿਨ੍ਹਾਂ ਲੋਕਾਂ ਨੇ ਵਿਸ਼ਵਾਸ ਨਾਲ ਇੱਥੇ ਤਾਈਂ ਪਹੁੰਚਾਇਆ ਸੀ, ਅੱਜ ਉਹ ਬਾਈਪਾਸ ਪਾਸ ਕਰਕੇ ਵਾਪਸ ਆਏ ਆ। ਆਹ ਪਿਆਰ ਹੀ ਬੰਦੇ ਨੂੰ ਜ਼ਿੰਦਾ ਰੱਖਦਾ ਹੈ, ਇਹੀ ਤਾਕਤ ਦਿੰਦਾ ਹੈ।
ਜੀ, ਲੱਗਦਾ ਹੈ ਕਿ ਜੇਕਰ ਕੰਮ ਕਰਦਾ ਕੋਈ ਵੀ ਵਿਧਾਇਕ, ਕੋਈ ਵੀ ਲੀਡਰ, ਕੋਈ ਵੀ ਅਹੁਦੇ ਤੇ ਬਿਰਾਜਮਾਨ ਹੋਵੇ, ਚਾਹੇ ਅਫਸਰ ਹੋਵੇ, ਤਾਂ ਲੋਕ ਐ ਸਿਰ ਪਲਕਾਂ ਤੇ ਜਿਹੜਾ ਚੱਕ ਕੇ ਰੱਖਦੇ।
ਆ ਤੁਹਾਡੇ ਸਾਹਮਣੇ ਹੀ ਹੈ, ਸ਼ਾਇਦ ਨਾ ਇਹਨਾਂ ਨੇ ਦੇਣੀਆਂ ਪਹਿਲਾਂ ਦੇ ਸਕਦੇ, ਨਾ ਹੁਣ ਦੇ ਸਕਦੇ ਆ। ਇਹਨਾਂ ਨੇ ਇੰਨਾ ਵੱਡਾ ਪਿਆਰ ਬਖਸ਼ਿਆ ਹਰ ਵਾਰ, ਸੋ ਇਹ ਹੌਸਲਾ ਬੰਦੇ ਨੂੰ ਹੋਰ ਤਾਕਤ ਦਿੰਦਾ ਹੈ ਔਰ ਹੋਰ ਜੋਸ਼ ਨਾਲ ਬੰਦਾ ਕੰਮ ਕਰਦਾ।
ਐਮਐਲਏ ਸਾਹਿਬ, ਹੋਰ ਕਰ ਦਈਏ ਵੀ ਅੱਜ ਜਲਾਲਾਬਾਦ ਦੇ ਵਿੱਚ ਵੱਖ-ਵੱਖ ਥਾਵਾਂ ਦੇ ਪ੍ਰੋਗਰਾਮ ਕਹਿੰਦੇ, ਹਰ ਬੰਦਾ ਕਹਿੰਦਾ ਸੀ ਵੀ ਅਸੀਂ ਪ੍ਰੋਗਰਾਮ ਰੱਖਣਾ, ਐਮਐਲਏ ਸਾਹਿਬ ਨੂੰ ਬੁਲਾਉਣਾ, ਪਰ ਇੱਕੋ ਜਗ੍ਹਾ ਇਕੱਠਾ ਕੀਤਾ ਗਿਆ ਕਿਉਂਕਿ ਵੀ ਬਾਜ਼ਾਰ ਦੇ ਵਿੱਚ ਰਸ਼ ਜ਼ਿਆਦਾ ਹੋਣ ਕਰਕੇ ਕਈ ਵਾਰ ਦਿੱਕਤ ਪਰੇਸ਼ਾਨੀ ਆਉਂਦੀ ਹੈ।
ਨਹੀਂ, ਚਲੋ ਮੈਂ ਹੀ ਉਹਨਾਂ ਕੋਲ ਜਾਊਂਗਾ, ਕਿਹੜੀ ਗੱਲ ਹੈ, ਇਹ ਤਾਂ ਪਰਿਵਾਰ ਦੇ ਮੈਂਬਰ ਹੈ। ਜਿੱਥੇ ਬੰਦਾ ਜੰਮਿਆ ਪਲਿਆ ਹੋਵੇ, ਉਸ ਏਰੀਏ ਦੇ ਕੰਮ ਕਰਨ ਦਾ ਮੌਕਾ ਮਿਲ ਜੇ, ਕੋਸ਼ਿਸ਼ਾਂ ਪਹਿਲਾਂ ਵੀ ਹੋ ਸਕਦੀਆਂ ਸੀ, ਪਰ ਨੀਤਾਂ 'ਚ ਫਰਕ ਹੁੰਦਾ ਹੈ। ਸੋ ਹੁਣ ਸਭ ਤੋਂ ਵੱਡਾ ਕੰਮ ਸੀ ਜਿਹੜਾ ਬਾਈਪਾਸ ਦਾ, ਦਾਣਾ ਮੰਡੀ ਦਾ, ਸ਼ਹਿਰ ਦੇ ਪੀਣ ਵਾਲੇ ਪਾਣੀ ਦਾ, ਉਹ ਇੱਕ ਕੁਐਸਚਨ ਰਹਿ ਗਿਆ, ਥੋੜਾ ਜਿਹਾ ਲੇਟ ਹੋ ਗਿਆ ਤੇ ਉਹ ਇੱਕ ਸ਼ਿਕਾਇਤ ਮਿਲ ਜਾਣੀ ਸੀ ਹਫ਼ਤੇ 10 ਦਿਨ ਸਾਨੂੰ ਨਵੀਂ ਉਹ ਵੀ।
ਚਲੋ ਚਲੋ, ਲੋਕਾਂ ਦੇ ਸਵਾਲ ਨੇ, ਲੋਕਾਂ ਦਾ ਇੱਕ ਜਿਹੜਾ ਲਾਸਟ ਸਵਾਲ ਹੈ, ਠੀਕ ਹੈ, ਕਹਿੰਦੇ ਵੀ ਬਾਈਪਾਸ ਬਣਿਆ, ਆਰਨੀ ਵਾਲੇ ਨੂੰ ਵੀ ਸੁਗਾਤਾਂ ਵੱਡੀਆਂ ਮਿਲੀਆਂ। ਜਲਾਲਾਬਾਦ ਦੇ ਜੇਕਰ ਗੱਲ ਕਰੀਏ ਸੀਵਰੇਜ ਤੇ ਸੜਕਾਂ ਨੂੰ, ਉਹਦੇ ਲਈ ਅੱਜ ਮਾੜੀ ਗੱਲ ਕਲੀਅਰ ਕਰ ਦਿਓ ਕਿ ਲੋਕ ਪਰੇਸ਼ਾਨ ਨੇ, ਲੋਕ ਕਈ ਵਾਰ ਸਵਾਲ ਚੱਕਦੇ ਨੇ ਮੂੰਹ ਤੇ ਵੀ। ਐਮਐਲਏ ਸਾਹਿਬ ਤੁਹਾਡੇ ਕਈ ਵਾਰੀ ਕਹਿੰਦੇ, ਪਰ ਅੱਗੇ ਪਿੱਛੇ ਸਵਾਲ ਚੱਕੇ ਜਾਂਦੇ ਨੇ।
ਤੇ ਇਸ ਸਾਲ ਸੜਕਾਂ ਵੀ ਸਾਰੀਆਂ ਬਣ ਜਾਣਗੀਆਂ ਔਰ ਸੀਵਰੇਜ ਵਾਲਾ ਟੈਂਡਰ ਅਸੀਂ ਆਲਰੇਡੀ ਲਾਤੇ ਹੈ। ਉਹ ਜਿਹੜਾ ਸੀਵਰੇਜ ਵਾਲਾ ਇਸ਼ੂ ਹੈ, ਉਹ ਬੁੱਧਵਾਰ ਸਾਡੀ ਇੱਕ ਮੀਟਿੰਗ ਰੱਖ ਕੇ ਦੋਨੋਂ ਡਿਪਾਰਟਮੈਂਟ ਦੀ, ਕਿਉਂਕਿ ਉਹ ਪਿਛਲੀਆਂ ਸਰਕਾਰਾਂ ਨੇ ਸੀਵਰੇਜ ਬੋਰਡ ਤੋਂ ਲੈ ਕੇ ਪਬਲਿਕਾਂ ਤੋਂ ਦਿੱਤਾ ਸੀ। ਉਹ ਬੁੱਧਵਾਰ ਮੀਟਿੰਗ ਹੈ, ਦੋਨਾਂ ਡਿਪਾਰਟਮੈਂਟ ਤੋਂ ਲੈਟਰ ਲੈ ਕੇ ਕੰਪਲੀਟ ਕਰਕੇ ਸੀਵਰੇਜ ਬੋਰਡ ਨੂੰ ਹੈਂਡਓਵਰ ਹੋ ਜਾਏਗਾ 100%। ਉਸ ਤੋਂ ਬਾਅਦ ਵਿਦਇਨ 2-3 ਮੰਥਸ ਉਹ ਸਾਰਾ ਪ੍ਰੋਸੈਸ ਵੀ ਸਟਾਰਟ ਹੋ ਜਾਏਗਾ ਔਰ ਉਹਦਾ ਕੰਮ।
ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਹੈ ਗੋਲਡੀ ਕੰਬੋਜ ਕੋਲੋਂ? ਕਹਿੰਦੇ ਵੀ ਖੁੱਡੀਆਂ ਸਾਹਿਬ ਨੇ ਵਿਧਾਨ ਸਭਾ 'ਚ ਕਹਿਤਾ ਇੰਨੇ ਨੁਮਾਇੰਦਿਆਂ ਦੇ ਵਿੱਚ ਸਾਡਾ ਲਾਡਲਾ ਐਮਐਲਏ।
ਲਾਡਲਾ ਤਾਂ ਲਾਡਲਾ ਹੀ ਹੁੰਦਾ ਕੀ ਉਹਦਾ। ਕੰਮ ਕਰਦਾ ਬੰਦਾ ਤਾਂ ਲੋਕ, ਚਾਹੇ ਉਹ ਮੰਤਰੀ ਸਾਹਿਬਾਨ ਹੋਣ, ਚਾਹੇ ਕੋਈ ਅਫਸਰ ਸਾਹਿਬਾਨ ਹੋ, ਉਹਦਾ ਕ੍ਰੈਡਿਟ ਤਾਂ ਬੰਦੇ ਨੂੰ ਮਿਲਦਾ ਹੀ ਹੈ।
ਜੀ ਕਿਹੜੇ ਕਿਹੜੇ ਹੋਰ ਪ੍ਰੋਜੈਕਟ ਹੈ ਜਿਹੜੇ ਜਲਦੀ ਆ ਰਹੇ?
ਜਿਹੜੇ ਕਦੇ ਕਿਸੇ ਨੇ ਸੋਚੇ ਨਹੀਂ, ਉਹ ਸਾਰੇ ਪ੍ਰੋਜੈਕਟ ਲਾ ਕੇ ਜਾਵਾਂਗੇ ਫਿਰ ਲੈਣ
ਜੀ, ਤਾਂ ਬਹੁਤ ਬਹੁਤ ਧੰਨਵਾਦ ਹੈ। ਇਹ ਸਨ ਗੋਲਡੀ ਕੰਬੋਜ ਐਮਐਲਏ ਜਲਾਲਾਬਾਦ, ਸਵਾਗਤ ਕੀਤਾ ਜਾਏ।
ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ। ਯਾਰ ਹੈਲੋ, ਸਾਨੂੰ ਖਬਰ ਕਰ ਲੈਂਦੇ, ਖਬਰਾਂ ਤੇ ਰੋਜ਼ ਖਬਰ ਕਰਦੇ।
ਕੰਮ ਜੀ, ਬਹੁਤ ਬਹੁਤ ਧੰਨਵਾਦ ਲਾਈਵ।
ਹਿੰਮਤ ਤੇ ਹੌਸਲਾ ਬਸ।
ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਇਲਾਕੇ ਦੇ ਲੋਕਾਂ
ਮੇਰੀ ਸਿਰਫ ਇਹੀ ਬੇਨਤੀ ਹੈ ਕਿ ਪਹਿਲਾਂ 3 ਸਾਲ ਬਹੁਤ ਪਿਆਰ ਸਤਿਕਾਰ ਨਾਲ, ਬੜੇ ਅਦਬ ਨਾਲ ਆਪਾਂ ਸਾਰਿਆਂ ਨੇ ਰਲ ਮਿਲ ਕੇ ਆਪਦੇ ਹਲਕੇ ਦੀ ਡਿਵੈਲਪਮੈਂਟ ਕਰੀ ਹੈ। ਆ ਥੋੜਾ ਜਿਹਾ ਕਈ ਵਾਰੀ ਸਮਾਂ ਲੱਗ ਜਾਂਦਾ ਹੈ, ਪਰ ਆਪਾਂ ਆਪਦੇ ਹਲਕੇ ਨੂੰ ਅੱਗੇ ਵਧਾਉਣ ਵਾਸਤੇ ਔਰ ਡਿਵੈਲਪਮੈਂਟ, ਚਾਹੇ ਉਹ ਮੇਰੇ ਪਿੰਡਾਂ 'ਚ ਸਟੇਡੀਅਮ ਦਾ ਕੰਮ ਹੋਵੇ, ਚਾਹੇ ਆਪਣੇ ਪਿੰਡਾਂ 'ਚ ਪਾਰਕ ਦਾ ਕੰਮ ਹੋਵੇ, ਚਾਹੇ ਉਹ ਨਹਿਰਾਂ ਦੇ ਖਾਲੇ ਦੀ ਗੱਲ ਹੋਵੇ, ਨਹਿਰਾਂ, ਇਹ ਸਾਲ 2025 ਔਰ 2026 ਆ 5 ਦਿਨਾਂ 'ਚ, 6 ਦਿਨਾਂ 'ਚ ਘੱਟੋ ਘੱਟ 250-300 ਕਰੋੜ ਰੁਪਏ ਦਾ ਟੋਟਲ ਜਲਾਲਾਬਾਦ ਹੋ ਰਿਹਾ ਹੈ। ਇਸ ਗੱਲ ਦੀ ਸਾਰੇ ਜਲਾਲਾਬਾਦ ਪੂਰੇ ਹਲਕੇ ਨੂੰ ਮੁਬਾਰਕਾਂ, ਜਿਨ੍ਹਾਂ ਨੇ ਇੰਨੀ ਹਿੰਮਤ ਬਖਸ਼ੀ, ਬੰਦਾ ਹੌਸਲੇ ਨਾਲ ਕੰਮ ਕਰਦਾ ਹੈ। ਔਰ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਜੋ ਮੂੰਹੋਂ ਕਿਹਾ ਉਹ ਪ੍ਰੋਵਾਈਡ ਕਰਾ ਕੇ ਦਿੱਤਾ ਹੈ 10 ਦਿਨਾਂ ਵਿੱਚ।
ਪਹਿਲਾਂ ਇੰਨੀਆਂ ਸੌਗਾਤਾਂ ਕਦੇ ਇਕੱਠੀਆਂ ਨਹੀਂ ਦੇਖੀਆਂ ਸੀ। ਕੀ ਨੀਅਤ ਵਿੱਚ ਫਰਕ?
ਨਹੀਂ, ਸੌਗਾਤਾਂ ਵੇਖੋ ਹਾਂ, ਇਹ ਕਹਿ ਸਕਦੇ ਹਾਂ
ਇਕੱਠੀਆਂ ਨਹੀਂ ਵੇਖੀਆਂ ਸੀ ਇੰਨੀਆਂ ਕਦੇ। ਪਿਛਲੀਆਂ ਸਰਕਾਰਾਂ।
ਪਿਛਲੀ ਸਰਕਾਰਾਂ ਕੋਲ ਤਾਂ ਬੜੀ ਵੱਡੀ ਚਾਬੀ ਸੀ, ਆਪਦੇ ਹੱਥ 'ਚ ਕਲਮ ਸੀ, ਪੈਨ ਵੀ ਚੱਲਦਾ ਸੀ ਤਾਂ ਉਹ ਕਹਿੰਦੇ ਵੀ ਕਾਨੂੰਨ ਬਣ ਜਾਂਦਾ ਸੀ। ਪਰ ਉਹ ਕੁਦਰਤ ਦੇ ਰੰਗਾਂ ਦਾ, ਜਿਹਦੇ ਹੱਥੋਂ ਹੌਸਲਾ ਕੰਮ ਹੋਣਾ ਹੋਵੇ, ਕੁਦਰਤ ਉਹਦੇ ਤੋਂ ਕਰਾਉਂਦੀ ਹੈ। ਨੀਤਾਂ ਨੂੰ ਭਾਗ ਲੱਗਦੇ ਆ। ਆਪਦੇ ਵੱਲੋਂ ਕੋਸ਼ਿਸ਼ ਕੀਤੀ ਆਪਦੇ ਹਲਕੇ ਲਈ ਜੋ ਵੱਖਰਾ ਕਰਕੇ ਜਾਈਏ। ਔਰ ਜਿਹੜਾ ਇਹ ਕੰਮ ਹੋਇਆ ਹੈ, ਸ਼ਾਇਦ ਮੈਂ ਇੰਨੇ ਜੋਗਾ ਹੈ ਵੀ ਨਹੀਂ ਸੀ। ਇਹਨਾਂ ਲੋਕਾਂ ਨੇ ਪਿਆਰ ਬਖਸ਼ਤਾ ਔਰ ਆਪਦੇ ਸ਼ਹਿਰ ਨੂੰ ਸੌਖਾ ਕਰਨ ਵਾਸਤੇ ਇਹ ਕੁਦਰਤ ਨੇ ਮੇਰੇ ਹੱਥੋਂ ਕੰਮ ਕਰਾਇਆ, ਮੈਂ ਉਹਦੇ ਲਈ ਧੰਨਵਾਦੀ ਹਾਂ। ਔਰ ਇਹਨਾਂ ਸਾਰੇ ਏਰੀਏ ਦਾ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਸੀ। ਸਭ ਤੋਂ ਵੱਡੀ ਗੱਲ, ਆਉਣ ਵਾਲੇ 6 ਮਹੀਨਿਆਂ 'ਚ ਹਰ ਪਿੰਡ 'ਚ ਨਹਿਰੀ ਪਾਣੀ ਪੀਣ ਵਾਲਾ ਅਸੀਂ ਡਿਲੀਵਰ ਕਰ ਦਿਆਂਗੇ। ਔਰ ਸ਼ਹਿਰ ਦਾ ਜਿਹੜਾ ਪਾਣੀ ਵਾਲਾ ਪ੍ਰੋਜੈਕਟ ਹੈ, ਬੜੀ ਜਲਦੀ ਉਹ ਵੀ ਲੈ ਕੇ ਆ ਰਹੇ ਹਾਂ, ਉਹ ਵੀ, ਔਰ ਸੀਵਰੇਜ ਵਾਲਾ ਵੀ ਜਲਦੀ ਹੱਲ ਕਰ ਦਿਆਂਗੇ।
ਸਰ, ਇਹ ਕਿੰਨੀ ਦੇਰ ਤੱਕ ਚਾਲੂ ਹੋ ਜਾਏਗਾ ਜੀ?
6-7 ਮਹੀਨੇ ਦਾ ਪ੍ਰੋਜੈਕਟ ਹੈ, ਜੋ ਟੈਂਡਰਿੰਗ ਹੋ ਗਈ ਹੈ, ਉਹਦਾ ਸਿਸਟਮ ਹੈ ਜਿਹੜਾ ਫੋਰੈਸਟ ਤੋਂ ਐਨਓਸੀ ਵਗੈਰਾ, 6-7 ਮਹੀਨੇ ਮੈਕਸਿਮਮ ਟਾਈਮ ਲੱਗੇਗਾ। ਉਹਨੂੰ 2025 ਦੇ ਵਿੱਚ ਕੰਪਲੀਟ ਕਰਕੇ ਆਪਾਂ ਉੱਤੇ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਸਾਹਿਬ ਆਉਣਗੇ, ਉਹਦਾ ਉਦਘਾਟਨ ਕਰਨਗੇ, ਉਹ ਜਲਦੀ ਤੁਹਾਨੂੰ।
ਮੰਡੀ ਨੂੰ ਇੱਥੇ ਐਕਸਪੈਂਡ ਕੀਤਾ ਜਾਏਗਾ ਕਿ
ਮੰਡੀ ਆਪਾਂ ਦਾਣਾ ਮੰਡੀ ਨਵੀਂ ਬਣਾ ਰਹੇ, ਉਹਦੀਆਂ ਪੰਜ ਜਗ੍ਹਾ ਜਾਂ ਛੇ ਜਗ੍ਹਾ ਉਹਨਾਂ ਨੇ ਅਪਲਾਈ ਕਰੀਆਂ, ਜਿਹੜੀ ਫਿਜ਼ੀਬਿਲਟੀ ਵਾਈਜ਼ ਜਾਂ ਸੂਟੇਬਲ, ਜੋ ਰੇਟ ਸਰਕਾਰ ਦੇ ਸਕਦੀ ਹੈ, ਉਸ ਹਿਸਾਬ ਨਾਲ ਜਿਹੜੀ ਰੇਟ ਫਿਕਸ ਹੋਊਗਾ, ਉਸ ਹਿਸਾਬ ਨਾਲ ਜੋ ਬੈਸਟ ਰੇਟ ਦਾਣਾ ਮੰਡੀ ਜਲਾਲਾਬਾਦ ਲਈ ਬਣੇਗੀ, 80 ਤੋਂ 100 ਕਿੱਲੇ ਚ ਆਪਾਂ ਉਹਦੀ ਵੀ ਹਾਂ ਕਰਤੀ ਹੈ। ਤੇ ਬਹੁਤ ਵੱਡੀ ਸੁਗਾਤ ਹੈ, ਕਿਉਂਕਿ ਸੀਜ਼ਨ ਟਾਈਮ ਤੇ ਬੜਾ ਤੰਗੀ ਆਉਂਦੀ ਹੈ, ਚਾਹੇ ਉਹ ਟ੍ਰੈਫਿਕ ਦਾ ਹੋਵੇ, ਚਾਹੇ ਆੜ੍ਹਤੀਆਂ ਦਾ ਹੋਵੇ, ਚਾਹੇ ਜ਼ਿਮੀਂਦਾਰਾਂ ਦਾ ਹੋਵੇ। ਪਰ ਜਦੋਂ 100 ਕਿੱਲੇ ਚ ਬਣ ਗਈ, ਮੇਰੀ ਉਮਰ ਛੱਡੋ, ਆਪਣੇ ਤੋਂ ਅਗਲੀਆਂ ਪੁਸ਼ਤਾਂ ਵੀ ਯਾਦ ਕਰਨਗੀਆਂ ਵੀ ਉਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਔਰ ਦਾਣਾ ਮੰਡੀ ਦੀ ਸੁਗਾਤ ਦੇ ਕੇ ਗਈ ਸੀ।
ਐਮਐਲਏ ਸਾਹਿਬ, ਹਸਪੀਟਲ ਦਾ ਮੁੱਦਾ ਉਠਾਇਆ।
ਸਰ, ਇੱਕ
ਬਿਲਕੁਲ, ਹਸਪੀਟਲ ਵਿਦਇਨ 2 ਮੰਥਸ, 2 ਮਹੀਨਿਆਂ ਦਾ ਟਾਈਮ ਮਿਲਿਆ। 2 ਮਹੀਨਿਆਂ ਚ ਓਪੀਡੀ ਵੀ ਹੋਊਗਾ ਔਰ ਸਾਰੇ ਡਾਕਟਰ ਅਵੇਲੇਬਲ ਹੋਣਗੇ 24 ਘੰਟੇ ਔਰ ਸਾਰੇ ਆਪਰੇਸ਼ਨ ਵੀ ਇੱਥੇ ਕੀਤੇ ਜਾਣਗੇ।
Thank you, thank you, thank you. ਵਿਧਾਇਕ ਜਗਦੀਪ ਕੰਬੋਜ ਗੋਲਡੀ ਜੋ ਜਲਾਲਾਬਾਦ ਪਹੁੰਚਣ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਲਾਲਾਬਾਦ ਨੂੰ ਵੱਡਾ ਪ੍ਰੋਜੈਕਟ ਦੇਣ ਤੋਂ ਬਾਅਦ ਜੋ ਲੋਕਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਤਾਂ ਲੋਕਾਂ ਵੱਲੋਂ ਜੋ ਭਰਵਾਂ ਸਵਾਗਤ ਕੀਤਾ ਜਾ ਰਿਹਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦਾ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਮੰਡਲ ਜਲਾਲਾਬਾਦ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV ਜਲਾਲਾਬਾਦ। ਧੰਨਵਾਦ ਜੀ।